ਕਬੀਰ ਮੇਰੀ ਜਾਤ ਕੋ ਸਭ ਕੋ ਹੱਸਨੇ ਹਾਰ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਦੂਜੇ ਸ਼ਲੋਕ ਦੇ ਅੰਦਰ ਬਖਸ਼ਿਸ਼ ਕਰਦੇ ਨੇ, ਹੇ ਭਾਈ, ਮੇਰੀ ਜਾਤ ਤਾਈਂ ਤਾਂ ਸਭ ਕੋਈ ਹੱਸਣ ਵਾਲਾ ਹੈ, ਭਾਵ ਹਰ ਕੋਈ ਸਾਡੀ ਜਾਤੀ ਨੂੰ ਮਖੌਲ ਕਰਦਾ ਹੈ। ਇੱਥੋਂ ਤੱਕ ਕਿ ਵੇਦਾਂਤੀਆਂ ਨੇ ਵੀ ਸੰਸਾਰ ਨੂੰ ਮਿਥਿਆ ਭਾਵ ਝੂਠਾ ਜਣਾਉਣ ਵਾਸਤੇ ਸਾਡੀ ਜਾਤ ਨੂੰ ਹੀ ਮਖੌਲ ਕਰਦਿਆਂ ਪ੍ਰਮਾਣ ਦਿੱਤੇ, ਉਦਾਹਰਣ ਦਿੱਤੀ। ਕਬੀਰ ਮੇਰੀ ਜਾਤ ਕਉ ਸਭ ਕੋ ਹੱਸਨੇ ਹਾਰ। ਤਾਂ ਗੁਰੂ ਪਿਆਰੇ, ਇੱਥੇ ਭਗਤ ਕਬੀਰ ਜੀ ਜੋ ਵੇਦਾਂਤੀਆਂ ਨੇ ਪ੍ਰਮਾਣ ਦਿੱਤਾ, ਉਦਾਹਰਣ ਦਿੱਤੀ, ਉਸ ਦਾ ਜ਼ਿਕਰ ਕਰਦੇ ਨੇ। ਉਹ ਕਹਾਣੀ ਇਸ ਤਰ੍ਹਾਂ ਹੈ ਕਿ ਇੱਕ ਪਿੰਡ ਦੇ ਵਿੱਚ 20 ਜੁਲਾਹਿਆਂ ਦੇ ਘਰ ਸਨ। ਵਰਖਾ ਰੁੱਤ ਹੋਣ ਕਰਕੇ ਖੱਡੀਆਂ ਦੇ ਵਿੱਚ ਪਾਣੀ ਭਰ ਗਿਆ। ਉਹਨਾਂ ਸਮਿਆਂ ਵਿੱਚ ਆਰਥਿਕ ਤੰਗੀ ਬੜੀ ਸੀ, ਜਿਸ ਕਾਰਨ ਉਹਨਾਂ ਨੇ ਵਿਉਂਤ ਬਣਾਈ ਕਿ ਆਪਾਂ ਕਿਸੇ ਹੋਰ ਨਗਰ ਜਾ ਕੇ ਮਿਹਨਤ ਮਜ਼ਦੂਰੀ ਕਰਕੇ ਕੁਝ ਪੈਸਾ ਕਮਾ ਕੇ ਲਿਆਈਏ ਜਾਂ ਤਾਂ ਜੋ ਪਰਿਵਾਰ ਦਾ ਗੁਜ਼ਾਰਾ ਵਧੀਆ ਹੋ ਸਕੇ। ਕਹਿੰਦੇ ਇਸ ਤਰ੍ਹਾਂ ਸੋਚ ਵਿਚਾਰ ਕੇ ਚੱਲ ਪਏ। ਹੁਣ ਰਸਤੇ ਦੇ ਵਿੱਚ ਚੱਲਦੇ ਜਾ ਰਹੇ ਨੇ, ਰਾਤ ਹੋ ਗਈ ਤੇ ਇੱਕ ਨਦੀ ਦੇ ਵਿੱਚ ਪਾਣੀ ਵਗਣ ਤੋਂ ਬਾਅਦ ਰੇਤਾ ਚੜ੍ਹਿਆ ਹੋਇਆ ਸੀ। ਉੱਪਰੋਂ ਪੁੰਨਿਆਂ ਦੀ ਰਾਤ ਸੀ, ਰੇਤਾ ਚਮਕ ਰਿਹਾ ਸੀ। ਤਾਂ ਇਹਨਾਂ ਵਿਚਾਰੇ ਭੋਲੇ ਜੁਲਾਹਿਆਂ ਨੇ ਸਮਝਿਆ ਕਿ ਨਦੀ ਦਾ ਪਾਣੀ ਹੈ। ਰੇਤਾ ਚਮਕ ਰਿਹਾ ਸੀ, ਰੇਤੇ ਦੀ ਚਮਕ ਨੂੰ ਨਦੀ ਦਾ ਪਾਣੀ ਸਮਝ ਲਿਆ। ਤਾਂ ਇਹਨਾਂ ਨੇ ਆਪਣੇ ਤੇੜ ਵਾਲੇ ਕੱਪੜੇ ਉਤਾਰ ਕੇ ਸਿਰ ਤੇ ਬੰਨ੍ਹ ਲਏ ਤੇ ਇੱਕ ਦੂਜੇ ਦਾ ਹੱਥ ਫੜ ਕੇ ਸੁੱਕੀ ਨਦੀ ਨੂੰ ਪਾਰ ਕਰਨ ਲੱਗੇ। ਸੁੱਕੀ ਨਦੀ ਨੂੰ ਪਾਰ ਕੀਤਾ ਤੇ ਕਹਿੰਦੇ ਆਪਾਂ ਆਪਣੀ ਗਿਣਤੀ ਕਰ ਲਈਏ। ਹੁਣ ਜਿਹੜਾ ਗਿਣਤੀ ਕਰੇ, ਆਪਣੇ ਆਪ ਨੂੰ ਗਿਣਤੀ ਵਿੱਚ ਨਾ ਰੱਖੇ। ਤੇ ਕਹਿੰਦੇ ਆਪਾਂ ਤਾਂ 19 ਜਾਣੇ ਰਹਿ ਗਏ, ਆਪਣਾ ਇੱਕ ਸਾਥੀ ਡੁੱਬ ਗਿਆ। ਇੱਦਾਂ ਸੋਚ ਵਿਚਾਰ ਕੇ ਰੋਣ ਲੱਗ ਪਏ। ਐਨੇ ਨੂੰ ਪਹੁ ਫੁਟਾਲਾ ਹੋਇਆ, ਅੰਮ੍ਰਿਤ ਵੇਲਾ ਹੋਇਆ। ਇੱਕ ਜ਼ਿਮੀਂਦਾਰ ਆਪਣੇ ਖੇਤ ਜਾ ਰਿਹਾ ਸੀ ਨਰਮੇ ਅਤੇ ਕਪਾਹ ਦੀ ਗੁਡਾਈ ਕਰਨ ਵਾਸਤੇ। ਤਾਂ ਗੁਰੂ ਪਿਆਰਿਓ, ਉਸਨੇ ਦੇਖਿਆ ਰੋਂਦਿਆਂ ਨੂੰ, ਤਾਂ ਮਨ ਵਿੱਚ ਆਇਆ ਕਿ ਬੰਦਾ ਹੀ ਬੰਦੇ ਦਾ ਦਾਰੂ ਹੁੰਦਾ ਹੈ, ਚਲੋ ਇਹਨਾਂ ਦਾ ਹਾਲ ਪੁੱਛਦੇ ਹਾਂ। ਪੁੱਛਿਆ ਕਿ ਭਾਈ ਕੀ ਗੱਲ, ਤੁਸੀਂ ਕਿਉਂ ਰੋ ਰਹੇ ਹੋ? ਕਹਿਣ ਲੱਗੇ, ਜੀ ਕੀ ਕਰੀਏ, ਅਸੀਂ ਘਰੋਂ ਕੰਮਕਾਰ ਦੀ ਭਾਲ ਵਿੱਚ ਚੱਲੇ ਸੀ 20 ਜਾਣੇ, ਇੱਕ ਸਾਡਾ ਸਾਥੀ ਨਦੀ ਵਿੱਚ ਡੁੱਬ ਗਿਆ, ਇਸ ਕਰਕੇ ਹੁਣ 19 ਜਾਣੇ ਰਹਿ ਗਏ। ਉਸ ਸਿਆਣੇ ਜ਼ਿਮੀਂਦਾਰ ਨੇ ਪਹਿਲਾਂ ਤਾਂ ਝਾਤ ਮਾਰੀ ਕਿ ਨਦੀ ਤਾਂ ਸੁੱਕੀ ਹੋਈ ਹੈ, ਪਾਣੀ ਤਾਂ ਕੋਈ ਨਹੀਂ, ਰੇਤ ਹੀ ਚਮਕਿਆ ਤੇ ਇਹ ਇਸ ਨੂੰ ਪਾਣੀ ਸਮਝ ਲਿਆ। ਦੂਸਰਾ ਉਸਨੇ ਉਹਨਾਂ ਜੁਲਾਹਿਆਂ ਵੱਲ ਝਾਤ ਮਾਰੀ ਤਾਂ ਕਹਿੰਦਾ ਗਿਣਤੀ ਵਿੱਚ ਵੀ ਪੂਰੇ ਨੇ, ਮਨ ਵਿੱਚ ਆਇਆ। ਬੜਾ ਚਲਾਕ ਸੀ, ਕਹਿਣ ਲੱਗਾ, ਜੇ ਮੈਂ ਤੁਹਾਨੂੰ ਪੂਰੇ ਕਰ ਦੇਵਾਂ, ਤੁਹਾਡਾ ਜੋ ਗੁਆਚਿਆ ਹੋਇਆ ਸਾਥੀ ਲੱਭ ਦਿਆਂ, ਤਾਂ ਤੁਸੀਂ ਮੈਨੂੰ ਕੀ ਦਿਓਗੇ? ਕਹਿੰਦੇ ਜੀ ਜੋ ਕਹੋਗੇ। ਕਹਿੰਦਾ ਫਿਰ ਵੀ ਦੱਸੋ। ਕਹਿੰਦੇ ਜੀ ਇੱਕ ਮਹੀਨਾ ਅਸੀਂ ਰੋਟੀ ਦੇ, ਕੇਵਲ ਰੋਟੀ ਦੇ ਖਰਚ ਤੇ ਹੀ ਤੁਹਾਡੀ ਮਜ਼ਦੂਰੀ ਕਰ ਦੇਵਾਂਗੇ, ਇੱਕ ਮਹੀਨਾ ਤੁਹਾਡਾ ਕੰਮ ਕਰਾਂਗੇ। ਜ਼ਿਮੀਂਦਾਰ ਨੇ ਸੋਚਿਆ ਤਾਂ ਮੌਜ ਬਣ ਗਈ। ਤੋ ਗੁਰੂ ਪਿਆਰਿਓ, ਉਸਨੇ ਨਾ ਆਪਣੀ ਜੋ ਬਲਦ ਹਿੱਕਣ ਵਾਲੀ ਸ਼ਮਕ ਸੀ, ਉਹ ਇੱਕ ਇੱਕ ਜੁਲਾਹੇ ਦੀ ਪਿੱਠ ਤੇ ਮਾਰਦਾ। ਕਹਿੰਦਾ ਜਿਹਦੀ ਪਿੱਠ ਤੇ ਮਾਰਾਂਗਾ ਉਹ ਬੋਲੀ ਜਾਵੇ। ਇੱਕ ਦੇ ਮਾਰਿਆ, ਕਹਿੰਦਾ ਇੱਕ, ਦੂਜੇ ਦੇ ਮਾਰਿਆ, ਕਹਿੰਦਾ ਦੋ, ਤੀਜੇ ਦੇ ਮਾਰਿਆ, ਕਹਿੰਦਾ ਤਿੰਨ। ਇਦਾਂ ਉਸਨੇ ਕਰਕੇ ਵੀ ਪੂਰੇ ਕਰ ਦਿੱਤੇ। ਉਹ ਜੁਲਾਹੇ ਬੜੇ ਖੁਸ਼ ਹੋਏ, ਕਹਿੰਦੇ ਇਹ ਤਾਂ ਬੜਾ ਭਲਾ ਇਨਸਾਨ ਹੈ ਜਿਸ ਨੇ ਸਾਡਾ ਗਵਾਚਿਆ ਹੋਇਆ ਸਾਥੀ ਲੱਭ ਦਿੱਤਾ, ਡੁੱਬਿਆ ਹੋਇਆ ਸਾਥੀ ਲੱਭ ਦਿੱਤਾ। ਤੋ ਗੁਰੂ ਪਿਆਰਿਓ, ਵੇਦਾਂਤੀਆਂ ਨੇ ਇੱਥੇ ਇਹ ਪ੍ਰਮਾਣ ਦਿੱਤਾ ਕਿ ਜਿਵੇਂ ਜੁਲਾਹੇ ਆਪਣੇ ਆਪ ਨੂੰ ਕਿਸੇ ਗਿਣਤੀ ਵਿੱਚ ਨਹੀਂ ਸੀ ਰੱਖਦੇ, ਇਸ ਕਰਕੇ ਉਹਨਾਂ ਨੂੰ ਇੱਕ ਮਹੀਨਾ ਉਸ ਜ਼ਿਮੀਂਦਾਰ ਦੇ ਖੇਤਾਂ ਵਿੱਚ ਨਰਮੇ ਦੀ, ਕਪਾਹ ਦੀ ਗੁਡਾਈ ਕਰਨੀ ਪਈ। ਇੱਕ ਭਰਮ ਪਾਲ ਬੈਠੇ ਕਿ ਸਾਡਾ ਇੱਕ ਸਾਥੀ।